ਜੋ ਹੁੰਦਾ ਕਰ ਲਵੇ, ਪਟਾਕੇ ਚਲਾਉਂਗਾ ਜਾ ਕੇ ਮੈਂ।
ਅੱਜ ਤੁਹਾਡੇ ਕੁਝ ਦਿਨ ਪਹਿਲਾਂ ਵੀ ਪਰਚਾ ਇੱਕ ਪ੍ਰਿੰਕਲ ਵੱਲੋਂ।
ਸਾਡਾ ਵਕੀਲ ਐਡਵੋਕੇਟ ਗਗਨ, ਉਹ ਇੱਥੇ ਕਚਹਿਰੀ 'ਚ ਬੈਠ ਕੇ ਦੋ ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ। ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ, ਤੁਸੀਂ ਬਾਈ ਰੋਜ਼ ਮਰੋਗੇ, ਰੋਜ਼ ਮਰੋਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ।
ਹਾਂ ਨਹੀਂ, ਹੁਣ ਕੁਝ ਦਿਨ ਪਹਿਲਾਂ ਵੀ,
ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਾਂ ਨਹੀਂ, ਕੁਝ ਦਿਨ ਪਹਿਲਾਂ,
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ। ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ, ਠੀਕ ਆ, ਕਿਸੇ ਬੰਦੇ ਨੂੰ ਕੁੜੀ ਨੂੰ ਜਿੰਮ 'ਚ ਬੁਲਾ ਲੈਂਦਾ, ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ।
ਹਾਂ ਹਾਂ
ਇਹਨੂੰ ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜ਼ੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ।
ਕੁਮਾਰ, ਹਾਂ
ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ।
ਹਾਂ ਨਹੀਂ, ਕੁਝ ਦਿਨ
ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ, ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ।
ਸਵਾਲ ਸੁਣ ਲਓ,
ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ।
ਸਵਾਲ ਸੁਣ ਲਓ। ਹਾਂ ਨਹੀਂ, ਕੁਝ ਦਿਨ ਪਹਿਲਾਂ ਵੀ ਪ੍ਰਿੰਕਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਫੇਰ ਤੋਂ, ਉਹ ਕੀ ਸੀਗਾ ਮਾਮਲਾ?
ਹਾਂ, ਹੁਣ ਦਸ ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ। ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀ ਏ ਟੂ ਚ ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ ਵੀਹ ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ। ਅਸੀਂ ਘਰ ਛੱਡ ਛੱਡ ਕੇ ਭੱਜਦੇ ਆਂ, ਹਰੇਕ ਨੂੰ ਡਰ ਲੱਗਦਾ। ਮੈਨੂੰ ਪੰਜ ਦਿਨ ਹੋ ਗਏ ਬਾਈ, ਮੇਰੇ ਕੋਲ ਪੰਜਾਹ ਬੰਦਿਆਂ ਦਾ ਸਟਾਫ ਆ, ਮੇਰੇ ਕੋਲ ਸੌ ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ, ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜੰਦ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ। ਕਿਉਂ? ਇਹ ਜਨਾਨੀਆਂ ਦਾ ਬਲੈਕਮੇਲਰ ਆ।
ਆਇਆ
ਅੱਜ ਤੱਕ ਦਿਲੋਂ ਕਿਸੇ ਨੂੰ ਬਦਦੁਆ ਨਹੀਂ ਦਿੱਤੀ, ਅੱਜ ਤੱਕ ਦਿਲੋਂ ਜਿੰਨਾ ਹੋ ਸਕਿਆ ਜ਼ਿਆਦਾ ਆਪਣੇ ਪੈਰਾਂ ਤੇ ਸਟੈਂਡ ਕਰਿਆ, ਲੋਕਾਂ ਦੀ ਹੈਲਪ ਕਰੀ ਆ, ਆਪਣੇ ਇਲਾਕੇ ਦੀ, ਆਪਣੇ ਪਰਿਵਾਰ ਦੀ, ਸਾਰਿਆਂ ਦੀ ਹੈਲਪ ਕਰੀ ਆ।
ਜੀ। ਸਾਹਮਣੇ ਕੈਮਰਾ ਫੇਸ ਦੇਖੋ ਜੀ, ਸਾਹਮਣੇ ਜੀ।
ਕੱਲਾ ਬੰਦਾ ਇਹ ਆ ਜਿਹਨੂੰ ਅੱਜ ਤੱਕ ਮੈਂ ਬਦਦੁਆ ਦਿੱਤੀ ਆ। ਇਹਨੇ ਮੇਰਾ ਪਰਿਵਾਰ ਖਰਾਬ ਕਰਤਾ। ਇਹਨੇ ਕੁੜੀਆਂ ਰੱਖ ਕੇ ਜਿੰਮ 'ਚ ਭੇਜ ਭੇਜ ਕੇ ਨਵੇਂ ਮੁੰਡੇ ਜਿਨ੍ਹਾਂ ਦੇ ਪਿਓਾਂ ਕੋਲ ਪ੍ਰਾਪਰਟੀਆਂ ਨੇ ਉਹਨਾਂ ਤੇ ਪਰਚੇ ਦਰਜ ਕਰਵਾਏ। ਇਹਦਾ ਇਹਦਾ ਇਤਿਹਾਸ ਕੱਢ ਕੇ ਦੇਖੋ ਵੀ ਇਹਨੇ ਕਿੰਨੀਆਂ ਦਰਖਾਸਤਾਂ ਦਿੱਤੀਆਂ। ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ, ਕੁੜੀਆਂ ਉਹਨਾਂ ਨੂੰ ਭੇਜਦਾ, ਉਹਨਾਂ ਨੂੰ ਹਨੀ ਟ੍ਰੈਪ 'ਚ ਫਸਾਉਂਦਾ, ਫਿਰ ਉਹਨਾਂ ਤੋਂ ਪੈਸੇ ਮੰਗਦਾ। ਪ੍ਰਿੰਕਲ ਲੁਧਿਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂ ਨਹੀਂ, ਹੁਣ ਵੀ ਰੀਸੈਂਟਲੀ ਵੀ ਤੁਹਾਡੇ,
ਇਹ ਚਪੇੜਾਂ ਵੀ ਵੱਜੀਆਂ ਜੀ।
ਚਪੇੜਾਂ ਪੈਣੀਆਂ, ਚਪੇੜਾਂ ਵਾਲੇ ਕੰਮ ਆ। ਵਕੀਲ ਸਾਹਿਬ ਦੀ ਮੰਮੀ ਨੂੰ ਉਹ ਵਰਡ ਯੂਜ਼ ਕਰਦਾ ਸੀ ਜਿਹੜਾ ਇੱਕ ਲੇਡੀ ਲਈ ਸਭ ਤੋਂ ਗੰਦਾ ਵਰਡ ਦੁਨੀਆ ਦਾ ਬਣਿਆ ਹੋਇਆ, ਉਹ ਇਹਨੇ ਵਕੀਲ ਸਾਹਿਬ ਦੀ ਮਾਂ ਲਈ ਯੂਜ਼ ਕੀਤਾ।
ਤੇ ਲੱਗਦਾ ਨਹੀਂ ਕਿਸੇ ਦੇ ਪਰਿਵਾਰਕ ਨੂੰ ਪਰਿਵਾਰ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ?
ਮੇਰੇ ਆਪਣਾ ਤੁਸੀਂ ਮੇਰਾ ਨਹੀਂ ਪਤਾ, ਮੇਰਾ ਤੁਹਾਨੂੰ ਪਤਾ, ਮੇਰੀ ਜਨਾਨੀ ਮੇਰੇ ਖਿਲਾਫ ਕਰਤੀ ਸਾਲੇ ਨੇ ਗਿਆਰਾਂ ਸਾਲ ਬਾਅਦ, ਮੇਰੇ ਬੱਚੇ ਅਲੱਗ-ਅਲੱਗ ਕਰਤੇ।
ਹਾਂ ਨਹੀਂ, ਹੁਣ, ਹਾਂ ਨਹੀਂ,
ਅਸੀਂ ਚਾਰ ਮਹੀਨੇ ਬਾਅਦ ਮੁੰਡੇ ਦਾ ਮੂੰਹ ਦੇਖਿਆ। ਜਿਹੜਾ ਬੰਦੇ ਤੇ ਬੀਤਦੀ ਹੁੰਦੀ ਆ ਨਾ ਉਹਨੂੰ ਪਤਾ ਲੱਗਦਾ। ਅੱਜ ਤੱਕ ਮੈਂ ਕਿਸੇ ਨੂੰ ਬਦਦੁਆ ਨਹੀਂ ਦਿੱਤੀ। ਬਾਬਾ ਦੀਪ ਸਿੰਘ ਇਹਦਾ ਨਹੀਂ, ਬਾਬਾ ਦੀਪ ਸਿੰਘ ਸਾਡਾ ਵੀ ਆ। ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਕਿਰਤ ਕਰਦੇ ਆ, ਜਿਹੜੇ ਕਾਨੂੰਨ 'ਚ ਵਿਸ਼ਵਾਸ ਰੱਖਦੇ ਆ। ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਲੋਕਾਂ ਦੀ ਬਾਹਾਂ ਫੜਦੇ ਆ ਜੇ ਚਾਰ ਛਿੱਲੜ ਜੇਬ 'ਚ ਹੋਣ। ਅੱਜ ਤੁਸੀਂ ਸਾਰੀ ਪ੍ਰੈਸ ਕਾਨਫਰੰਸ ਖੜੀ ਆ, ਪੁਲਿਸ ਖੜੀ ਆ, ਕੋਈ ਇੱਕ ਕਹਿ ਦੇ ਹਨੀ ਨੇ ਅੱਜ ਤੱਕ ਕਿਸੇ ਲਈ ਸਾਲਾ ਵਰਡ ਵੀ ਯੂਜ਼ ਕੀਤਾ।
ਲੱਗਦਾ ਇਨਸਾਫ ਮਿਲਿਆ ਅੱਜ?
ਸਾਹਿਬ ਇੰਨੇ ਖੁਸ਼ ਆ, ਮੈਂ ਕਹਿੰਦਾ ਪਟਾਕੇ ਚਲਾਉਂਗਾ ਸ਼ਾਮ ਨੂੰ ਜਾ ਕੇ, ਜੋ ਹੁੰਦਾ ਕਰ ਲਵੇ, ਪਟਾਕੇ ਚਲਾਉਂਗਾ ਜਾ ਕੇ ਮੈਂ।
ਹਣੀ ਅੱਜ ਤੁਹਾਡੇ ਕੁਝ ਦਿਨ ਪਹਿਲਾਂ ਵੀ ਪਰਚਾ ਇੱਕ-
ਕਚਹਿਰੀ 'ਚ ਬੈਠ ਕੇ ਦੋ ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ। ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ, ਤੁਸੀਂ ਬਾਈ ਰੋਜ਼ ਮਰੋਗੇ, ਰੋਜ਼ ਮਰੋਗੇ ਵੀ ਇਹੋ ਜੀ ਪੱਤਰਕਾਰੀ ਦਾ ਕੀ ਫਾਇਦਾ।
ਹਣੀ ਹੁਣ ਕੁਝ ਦਿਨ ਪਹਿਲਾਂ ਵੀ
ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਣੀ ਕੁਝ ਦਿਨ ਪਹਿਲਾਂ।
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ।